ਅੰਦਰੂਨੀ ਬਗਾਵਤ ਦਾ ਸਾਹਮਣਾ ਕਰ ਰਹੀ ਪੰਜਾਬ ਕਾਂਗਰਸ ਕਈ ਹਲਕਿਆਂ ਵਿੱਚ ਬਾਗੀਆਂ ਨੂੰ ਮਨਾਉਣ ਵਿੱਚ ਸਫਲ ਹੁੰਦੀ ਦਿਖਾਈ ਦੇ ਰਹੀ ਹੈ। ਬਟਾਲਾ ਤੋਂ ਕਾਂਗਰਸੀ ਉਮੀਦਵਾਰ ਅਸ਼ਵਨੀ ਸੇਖੜੀ ਨੇ ਸੋਮਵਾਰ ਨੂੰ ਉਸ ਸਮੇਂ ਸੁੱਖ ਦਾ ਸਾਹ ਲਿਆ, ਜਦੋਂ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਦੀਆਂ ਕੋਸ਼ਿਸ਼ਾਂ ਸਦਕਾ ਸਥਾਨਕ ਕਾਂਗਰਸੀ ਆਗੂਆਂ ਨੇ ਸੇਖੜੀ ਨੂੰ ਪੂਰਨ ਹਮਾਇਤ ਦੇਣ ਦਾ ਐਲਾਨ ਕੀਤਾ। ਦੱਸ ਦਈਏ ਕਿ ਅਸ਼ਵਨੀ ਸੇਖੜੀ ਦੇ ਭਰਾ ਇੰਦਰ ਸੇਖੜੀ ਉਹਨਾਂ ਦੇ ਖਿਲਾਫ ਹੀ ਆਪਣਾ ਪੰਜਾਬ ਪਾਰਟੀ ਵੱਲੋਂ ਚੋਣ ਲੜ ਰਹੇ ਹਨ ਅਤੇ ਇਹ ਸਾਰੇ ਨਾਰਾਜ਼ ਕਾਂਗਰਸੀ ਇੰਦਰ ਸੇਖੜੀ ਦੇ ਹੱਕ ਵਿੱਚ ਤੁਰੇ ਸਨ ਅਤੇ ਹੁਣ ਇਹਨਾਂ ਨੇ ਅਸ਼ਵਨੀ ਸੇਖੜੀ ਦੀ ਹਮਾਇਤ ਦਾ ਐਲਾਨ ਕਰ ਦਿੱਤਾ ਹੈ।
ਅੱਜ ਸਰਦਾਰ ਪ੍ਰਤਾਪ ਸਿੰਘ ਬਾਜਵਾ ਮੈਂਬਰ ਪਾਰਲੀਮੈਂਟ, ਜਿਹੜੇ ਸਾਡੇ ਫਾਰਮਰ ਪ੍ਰਦੇਸ਼ ਕਾਂਗਰਸ ਦੇ ਅਧਿਅਕਸ਼ ਨੇ, ਬਟਾਲੇ ਵਿਖੇ ਆਏ ਔਰ ਜਿੰਨੇ ਸਾਡੇ ਕਾਂਗਰਸ ਦੇ ਐਕਸ ਐਮ ਸੀ ਔਰ ਸੀਨੀਅਰ ਲੀਡਰਸ ਨੇ, ਜਿਨ੍ਹਾਂ 'ਚ ਪਵਨ ਕੁਮਾਰ ਪੰਮਾ ਜੀ, ਸਾਡੇ ਰੂਪ ਲਾਲ ਜੀ ਔਰ ਸਾਡੇ ਭੋਲਾ ਜੀ, ਵਰਿੰਦਰ ਵਰਿੰਦਰ ਸ਼ਰਮਾ ਜੀ, ਰਾਜਕੁਮਾਰ ਜੀ, ਜਿੰਨੇ ਸਾਡੇ ਐਕਸ ਐਮ ਸੀ ਇਹ ਕਾਂਗਰਸ ਦੇ ਇੱਕ ਗਰੁੱਪ ਬਣਾ ਕੇ ਕਾਂਗਰਸ ਦੀ ਅੱਜ ਤੱਕ ਮਦਦ ਨਹੀਂ ਸੀ ਕਰ ਰਹੇ, ਬਾਜਵਾ ਸਾਹਿਬ ਨੇ ਬੜੀ ਖੂਬਸੂਰਤੀ ਨਾਲ ਸਾਰਾ ਫੈਸਲਾ ਕਰਾ ਦਿੱਤਾ। ਸਾਰੀ ਪਾਰਟੀ ਇਕੱਠੀ ਹੋ ਗਈ ਹੈ। ਪੰਜਾਬ ਦੇ ਔਰ ਬਟਾਲੇ ਦੇ ਲੋਕਾਂ ਦੇ ਹਿੱਤਾਂ ਦੇ ਲਈ ਅਸੀਂ ਸਾਰਿਆਂ ਨੇ ਸਰੈਂਡਰ ਕੀਤਾ। ਇੱਕ ਝੰਡੇ ਥੱਲੇ, ਇੰਡੀਅਨ ਨੈਸ਼ਨਲ ਕਾਂਗਰਸ ਦੇ ਝੰਡੇ ਥੱਲੇ ਅਸੀਂ ਇਕੱਠੇ ਹੋ ਕੇ ਚੁਣਾਵ ਲੜ ਰਹੇ ਹਾਂ।
ਤੁਹਾਨੂੰ ਪਤਾ ਹੈ ਹਰ ਪਰਿਵਾਰ ਦੇ ਵਿੱਚ ਛੋਟੇ-ਮੋਟੇ ਕੋਈ ਡਿਫਰੈਂਸਸ ਹੁੰਦੇ ਨੇ, ਬਟ ਪਾਰਟੀ ਨਾਲ ਕੋਈ ਡਿਫਰੈਂਸਸ ਨਹੀਂ ਸੀ। ਉਹ ਸਾਰੇ ਅੱਜ ਸੌਰਟ ਆਊਟ ਹੋ ਗਏ ਨੇ। ਵੇਖੋ, ਅੱਜ ਸਾਰਿਆਂ ਨੂੰ ਵੱਡੀ ਲੋੜ ਹੈ, ਸਾਰੇ ਸਾਥੀਆਂ ਨੂੰ ਮੈਂ ਅਪੀਲ ਕੀਤੀ ਸੀ, ਅੱਜ ਵੱਡੀ ਲੋੜ ਹੈ ਪੰਜਾਬ ਨੂੰ ਬਚਾਉਣ ਦੀ, ਦੂਜੀ ਲੋੜ ਹੈ ਆਪਣੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਪੈਰਾਂ ਸਿਰ ਕਰਨ ਦੀ, ਤੇ ਤੀਜੀ ਲੋੜ ਹੈ ਕਿ ਦਸ ਸਾਲ ਜਿਹੜਾ ਸਾਡੇ ਸਾਥੀਆਂ ਨੇ, ਸਾਡੇ ਕਾਂਗਰਸਮੈਨ ਨੇ, ਸਾਡੇ ਕਾਂਗਰਸ ਦੇ ਵਰਕਰਸ ਨੇ ਬਹੁਤ ਵੱਡੇ ਪੈਮਾਨੇ ਤੇ ਇੱਥੇ ਜ਼ਿਆਦਤੀਆਂ ਉਹਨਾਂ ਨਾਲ ਹੋਈਆਂ ਨੇ। ਸੋ ਇਸ ਟਾਈਮ ਜ਼ਰੂਰੀ ਹੈ ਕਿ ਜਿਹੜਾ ਵੀ ਕਾਂਗਰਸ ਪਾਰਟੀ ਹਾਈ ਕਮਾਂਡ ਨੇ ਨੁਮਾਇੰਦਾ ਘੱਲਿਆ ਕਾਂਗਰਸ ਦੀ ਟਿਕਟ ਦੇ ਉੱਤੇ, ਸਾਡਾ ਬੁਨਿਆਦੀ ਫਰਜ਼ ਹੈ ਕਿ ਅਸੀਂ ਸਾਰੇ ਉਹਦੀ ਮਦਦ ਕਰੀਏ। ਹਾਂ, ਇਹ ਗੱਲ ਮੈਨੂੰ ਅਸ਼ਵਨੀ ਜੀ ਨੇ ਤੇ ਬਾਕੀ ਸਾਥੀਆਂ ਨੇ ਇਹ ਗੱਲ ਕਹੀ ਹੈ ਕਿ ਇਨ ਫਿਊਚਰ ਕਦੀ ਵੀ ਕੋਈ ਲੋੜ ਪੈਂਦੀ ਹੈ, ਕੋਈ ਛੋਟੇ-ਮੋਟੇ ਕੋਈ ਡਿਫਰੈਂਸਸ ਵੀ ਹੁੰਦੇ ਨੇ, ਤੇ ਉਹ ਮੈਨੂੰ ਇਹਨਾਂ ਨੇ ਹੱਕ ਦਿੱਤਾ ਕਿ ਤੁਸੀਂ ਸੀਨੀਅਰ ਹੋਣ ਦੇ, ਸਾਡੇ ਵੱਡੇ ਭਰਾ ਹੋਣ ਦੇ ਨਾਤੇ ਤੁਸੀਂ ਬੈਠ ਕੇ ਪਰਿਵਾਰ ਨੂੰ ਇੱਕ ਰੱਖਣ 'ਚ ਸਾਰੇ, ਅਗਰ ਪਾਸਟ ਦੇ ਵਿੱਚ ਕੋਈ ਪ੍ਰੋਬਲਮ ਇਸ ਕਿਸਮ ਦੀ ਆਏਗੀ, ਉਹਨਾਂ ਮੈਨੂੰ ਹੱਕ ਦਿੱਤਾ ਕਿ ਤੁਸੀਂ ਬੈਠੋ ਤੇ ਉਹਨੂੰ ਸੌਰਟ ਆਊਟ ਕਰੋ।